ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸੱਜਣੋ, ਸਵਾਗਤ ਹੈ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਤੇ ਅਰਦਾਸ ਤੁਸੀਂ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਕਿ ਆਪਣੀ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਗੱਭਣ ਪਸ਼ੂ ਨੂੰ ਤਿੱਪ ਕੇ ਵਰਾ ਕੇ ਖੜੋ, ਕੋਈ ਉਲਾਂਭੇ ਵਾਲੀ ਗੱਲ ਨਾ ਰਵੇ। ਅੱਜ ਪਹੁੰਚੇ ਆ ਪਿੰਡ ਮਹਮੂਦਪੁਰਾ, ਜ਼ਿਲ੍ਹਾ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਗੋਪੀ ਦੇ ਫਾਰਮ ਤੇ ਸੱਜਣੋਂ ਪਹੁੰਚੇ ਆ। ਇੱਕ ਡੇਅਰੀ ਮਤਲਬ ਵੱਡੀ ਦੁੱਧ ਵਾਲੀ ਮੈਂਹ ਬਾਈ ਹੁਣੀ ਲੈ ਕੇ ਆਏ ਆ। ਜਾਣਕਾਰੀ ਸਾਰੀ ਕਰਦੇ ਆ ਸਾਂਝੀ, ਜੁੜੇ ਰਹੋ ਐਂਡ ਤੱਕ ਜੀ। ਬਾਈ ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।
ਸਤਿ ਸ਼੍ਰੀ ਅਕਾਲ ਬਾਬਾ ਜੀ, ਸਤਿ ਸ਼੍ਰੀ ਅਕਾਲ। ਚੜ੍ਹਦੀ ਕਲਾ ਜੀ ਬਾਬਾ ਜੀ।
ਠੀਕ ਆ, ਐਡਰੈਸ ਕਰੀਏ ਨੋਟ,
ਪਿੰਡ ਮਮੂਦਪੁਰਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਮੋਬਾਈਲ ਨੰਬਰ ਜੀ।
ਛਿਆਨਵੇਂ ਚਾਰ ਇਕਾਹਠ ਜ਼ੀਰੋ ਅਠੱਤੀ ਚੌਂਤੀ।
ਠੀਕ ਹੈ, ਕਿੰਨੇ ਕੁ ਰਿਕਾਰਡ ਮਾਲਕਾਂ ਨੇ ਬਾਈ ਗੋਪੀ ਦੱਸਿਆ ਹੋਊ ਨਾ?
ਮਾਲਕਾਂ ਨੇ ਜੀ ਬਾਬਾ ਜੀ ਸੋਲਾਂ ਕਿਲੋ ਦੁੱਧ ਦੀ ਗਰੰਟੀ ਦਿੱਤੀ ਜੀ ਆਪਾਂ ਨੂੰ।
ਅੱਛਾ, ਤੇ ਆਪਣੀ
ਹਾਂਜੀ, ਆਪਾਂ ਵੀ ਇੰਨੇ ਦੀ ਦੇਵਾਂ ਗਰੰਟੀ।
ਨਹੀਂ, ਆਪਣੀ ਨਾ ਦਈਏ, ਕਿਉਂਕਿ ਜਦੋਂ ਉਹਨਾਂ ਚੋਈ ਆ ਆਪਾਂ ਇੱਕ ਤਿੱਪ ਦੀ ਵੀ ਨਾ ਦਈਏ।
ਚਲੋ ਉਹਨਾਂ ਦੀ ਦੇ ਉਹਨਾਂ ਚ ਆਈ।
ਮੈਂ ਹਰ ਵੀਡੀਓ 'ਚ ਨਾ ਇਹ ਨਹੀਂ ਤੈਨੂੰ ਆਂਦਾ, ਹਰ ਵੀਡੀਓ 'ਚ ਇਹੋ ਮੇਰਾ ਅਸੂਲ ਆ, ਹਰ ਕਿਸੇ ਨੂੰ ਮੈਂ ਨਾ
ਹਾਂਜੀ ਹਾਂਜੀ। ਚਲੋ ਮਾਲਕ ਨੇ ਆਪਾਂ ਨੂੰ ਦਿੱਤੀ ਗਰੰਟੀ, ਆਪਾਂ ਚਲੋ ਆਪਦੇ ਕਿੱਲੇ ਦੇ ਥਣਾਂ ਦੀ ਗਰੰਟੀ ਤੇ ਭਾਰ ਪਿੱਛੇ ਦੀ ਦੇ ਦੇਣੀ।
ਹਾਂ ਆਪਣੀ ਤਿੱਪ ਦੀ ਨਹੀਂ ਹੈ ਨਾ। ਹਾਂ, ਕਿਉਂਕਿ ਇਹ ਦਵੇ ਦਸ, ਇਹ ਦਵੇ ਬਾਰਾਂ, ਸੱਜਣੋ ਇਹ ਤੁਹਾਡੀ ਰਿਕੁਐਸਟ ਹੈ, ਤੁਸੀਂ ਆਪਣੀ ਜੱਜਮੈਂਟ ਕਰਨੀ ਆ।
ਹਾਂਜੀ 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 ਹਾਂਜੀ
ਤੋਰਾ ਖੋਲ ਕੇ ਤੁਹਾਨੂੰ ਚੈੱਕ ਕਰਵਾਉਣੇ ਆ। ਬਾਕੀ ਫੁੱਲ ਵੱਡੇ ਢਾਂਚੇ ਦੇ ਵਿੱਚ ਆ, ਛੋਟੀ ਨਹੀਂ ਆ। ਸੂਆ ਦੂਜਾ ਲਾ ਲਓ, ਤੀਜਾ ਲਾ ਲਓ, ਇਹ ਤੁਹਾਡੀ ਖੁਸ਼ੀ ਆ, ਇਹ ਚ ਕੋਈ ਨਹੀਂ ਆ ਅਸੀਂ ਆਂਦੇ। ਲਓ ਜੀ, ਭਾਵੇਂ ਚੌਥਾ ਮੰਨੀ ਜਾਓ। ਲੈ ਆ ਭਾਈ ਤੋਰ ਦੇ ਇਹਨੂੰ। ਬਾਕੀ ਮੈਂਹ ਦਾ ਸਿੰਗ ਸੁੰਗ ਚੰਗਾ, ਗੋਲ ਸਿੰਗ ਲੱਗਾ ਤੇ ਵਜਨ ਵਜੂਗ ਬਿਲਕੁਲ ਚੰਗਾ, ਵੱਡਾ ਢਾਂਚਾ। ਤੇ ਦਿਨ ਅੱਠ ਲੈ ਜਾਓ ਨਾ ਬਾਈ ਗੋਪੀ, ਲੈ ਜੂਗੀ ਹਨਾ। ਲਓ ਜੀ, ਜੈ। ਬਾਕੀ ਢਿੱਲ ਪਈ ਆ ਨਾ ਬਾਈ ਗੋਪੀ, ਲਾਈ ਮਗਰੋਂ ਇਹਨੂੰ ਕਿੰਨੀ ਕੁ ਢਿੱਲ ਵਿਖਾਈ ਆ ਬਾਈ, ਵਿਖਾਇਓ ਵਿਖਾਇਓ ਇਹਨੂੰ ਲਿਆਇਓ।
ਹਾਂਜੀ ਪੈ ਗਈ ਬਾਬਾ।
ਲਓ ਜੀ ਸੱਜਣੋ, ਲੇਵਾ ਤੇ ਚੰਗਾ ਲੇਵਾ, ਪਾਂਡੀ ਲਾਈ ਫਿਰਦੀ ਆ ਉਹਨਾਂ ਅਗਲੀ ਸਾਈਡ ਨੂੰ, ਉਹਨਾਂ ਪਿਛਲੀ ਨੂੰ।
ਹਾਂਜੀ,
ਤੇ ਬਾਈ ਜੀ ਦਾ ਰੇਟ
ਰੇਟ ਬਾਬਾ ਜੀ ਇਹਦਾ ਪਝੱਤਰ ਹਜ਼ਾਰ ਮੁੱਲ ਕਰਦੇ,
ਤੇ ਛੋੜ ਛੱਪਾ ਕਿੰਨੇ ਕਰਕੇ ਕਰ ਦਈਏ,
ਬਹੱਤਰ ਹਜ਼ਾਰ ਦੀ ਦੇ ਦਾਂਗੇ ਲਾਸਟ।
ਹੋਰ ਨਾ ਦੋ ਕਰ ਦਈਏ?
ਨਹੀਂ ਜੀ, ਬਹੱਤਰ ਹਜ਼ਾਰ ਦੀ ਬਾਬਾ ਜੀ, ਵੱਡੀ ਮੱਝ ਹੈ, ਜਾਇਜ਼ ਹੀ ਆ ਬਿਲਕੁਲ, ਕੋਈ ਨੱਬੇ ਨਹੀਂ, ਕੋਈ ਪਚਾਨਵੇਂ ਨਹੀਂ, ਕੋਈ ਲੱਖ ਨਹੀਂ।
ਹਾਂ ਚਲੋ ਠੀਕ ਆ, ਠੀਕ ਆ। ਲਓ ਸੱਜਣੋ, ਬਹੱਤਰ ਹਜ਼ਾਰ ਦੀ ਲਾ ਦਿਓ ਮਾੜੀ ਜੀ, ਅੱਗੇ ਨੂੰ ਕਰ ਦਿਓ।
ਹਾਂਜੀ।
ਠੀਕ ਆ, ਲੇਵਾ ਵੇਖੋ ਕਰਮਾਂ ਵਾਲੀ ਬਾਹਰ ਨੂੰ ਆਉਂਦੀ ਆ, ਜਿੰਨੀ ਬਣਦੀ ਆ ਬਾਨੀ ਥਾਨੀ ਚੰਗੀ, ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ।